Azz News twenty four ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਪਾਰਕ ਤੋਂ, ਜਿੱਥੇ ਆ ਲੋਕ ਜਿਹੜੇ ਇਕੱਠੇ ਹੋਏ ਨੇ। ਇਕੱਠੇ ਕਿਉਂ ਹੋਏ ਨੇ, ਮਸਲਾ ਕੀ ਹੈ? ਇਹਨਾਂ ਦਾ ਕਹਿਣਾ ਹੈ ਕਿ ਪਰਲ ਕੰਪਨੀ ਜਿਹੜੀ ਪੰਜਾਬ ਦੇ ਵਿੱਚ ਆਈ ਸੀ ਤਾਂ ਉਸ ਦੇ ਵਿੱਚ ਕਈਆਂ ਲੋਕਾਂ ਨੇ ਆਪਦਾ ਜਿਹੜਾ ਪੈਸਾ ਲਗਾਇਆ ਹੋਇਆ ਸੀ, ਤਾਂ ਉਹ ਪੈਸਾ ਜਿਹੜਾ ਲੋਕਾਂ ਦਾ ਬਰਬਾਦ ਹੋ ਗਿਆ ਸੀ ਤੇ ਜਿਸ ਤੋਂ ਬਾਅਦ ਪਰਲ ਕੰਪਨੀ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਤੇ ਲੋਕ ਨੇ ਜਿਹੜੇ ਇਹ ਆਪਦਾ ਪੈਸਾ ਲੈਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਲਗਾਤਾਰ ਲਗਾਤਾਰ ਹੀ ਜਿਹੜਾ ਕਰ ਰਹੇ ਨੇ। ਤਾਂ ਇਸ ਵਕਤ ਇੱਥੇ ਜਿਹੜਾ ਸਾਰੇ ਜਿਹੜੇ ਪੀੜਤ ਲੋਕ ਨੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਦੁੱਖੜਾ ਹੈ ਤੇ ਕੀ ਇਹਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਹੋਈ ਹੈ ਤੇ ਕੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਤੇ ਅਗਲੀ ਇਹਨਾਂ ਦੇ ਵੱਲੋਂ ਕਾਰਵਾਈ ਕਿਹੜੀ ਕੀਤੀ ਜਾਣੀ ਹੈ। ਜੀ ਅੰਕਲ ਜੀ, ਕੀ ਮਸਲਾ ਕੀ ਹੈ ਤੁਹਾਡਾ?
ਇਹ ਜੀ ਦਸ ਸਾਲ ਹੋ ਗਏ ਕੰਪਨੀ ਬੰਦ ਕੀਤੀ ਨੂੰ। ਗਵਰਨਮੈਂਟ ਨੇ ਸਾਰੀ ਪ੍ਰਾਪਰਟੀ ਪਲੱਜ ਕਰ ਲਈ ਗਈ ਸੀ। ਹਾਲਾਂਕਿ ਦੇਣਦਾਰੀ ਤੋਂ ਜਿਹੜੀ ਆ ਪ੍ਰਾਪਰਟੀ ਹੈ ਕੰਪਨੀ ਦੀ ਬਹੁਤ ਜ਼ਿਆਦਾ, ਚਾਰ ਗੁਣਾ ਜ਼ਿਆਦਾ ਹੈ। ਫਿਰ ਵੀ ਸਰਕਾਰ ਨੇ ਕੋਈ ਪੈਸਾ ਵਾਪਸ ਨਹੀਂ ਕੀਤਾ। ਥੋੜ੍ਹੇ ਦਿਨ ਪਹਿਲਾਂ ਮਾਨਯੋਗ ਨਿਰਮਲਾ ਸੀ ਸੀਤਾਰਮਨ, ਜੋ ਕਿ ਵਿੱਤ ਮੰਤਰੀ ਹੈ, ਉਹਨਾਂ ਦਾ ਬਿਆਨ ਆਇਆ ਸੀ ਕਿ ਸਾਡੇ ਕੋਲ ਪੰਜਾਹ ਹਜ਼ਾਰ ਕਰੋੜ ਰੁਪਇਆ ਪਿਆ ਤੇ ਕੰਪਨੀ ਵਾਲਾ ਕੋਈ ਪੈਸਾ ਲੈਣ ਹੀ ਨਹੀਂ ਆਉਂਦਾ। ਸੋ ਉਸ ਮਸਲੇ ਵਿੱਚ ਜਿੰਨੇ ਵੀ ਇਨਸਾਫ ਦੀ ਆਵਾਜ਼ ਜਿਹੜੀ ਦਸ ਸਾਲ ਤੋਂ ਸੰਘਰਸ਼ ਕਰ ਰਹੀ ਹੈ ਕਮੇਟੀ, ਉਹਨਾਂ ਨਾਲ ਇਕੱਤਰ ਹੋ ਕੇ ਸਤਾਰਾਂ ਤਰੀਕ ਨੂੰ ਜਿਹੜਾ ਹੈ ਦਿੱਲੀ ਜਾਣ ਦਾ ਪ੍ਰੋਗਰਾਮ ਹੈ ਜੀ।
ਕਿੰਨੀ ਕਿੰਨੀ ਰਕਮ ਹੈ ਲੋਕਾਂ ਦੀ ਪਰਲ ਕੰਪਨੀ ਤੋਂ ਲੈਣ ਵਾਲੀ?
ਲੋਕਾਂ ਦੀ ਰਕਮ ਬਹੁਤ ਹੈ ਜੀ, ਜਿਵੇਂ ਕਿਸੇ ਦਾ ਕੋਈ ਲੱਖ ਹੈਗੇ, ਦੋ ਲੱਖ, ਦਸ ਲੱਖ, ਪੰਦਰਾਂ ਲੱਖ, ਵੀਹ ਲੱਖ ਤੱਕ ਵੀ ਹੈਗਾ।
ਇਹ ਦਿੱਤੇ ਕਿਸ ਤਰੀਕੇ ਨਾਲ ਸੀ?
ਦੇਖੋ ਜੀ, ਇਹ ਬਹੁਤ ਪਹਿਲਾਂ ਕੰਪਨੀ ਚੱਲੀ ਸੀ, ਜਿਵੇਂ ਉਹਨਾਂ ਨੇ ਅਲੱਗ-ਅਲੱਗ, ਜਿਵੇਂ ਐਗਰੀਕਲਚਰ ਦੇ ਵਿੱਚ ਉਹਨਾਂ ਨੇ ਲਿਆਇਆ, ਕਦੇ ਪੀਜੀਐਫ, ਪੀਏਸੀਐਲ, ਇਸ ਤਰ੍ਹਾਂ ਦਾ ਸਿਸਟਮ।
ਜੀ, ਜਲਾਲਾਬਾਦ ਦੇ ਵਿੱਚ ਕਿੰਨੇ ਲੋਕ ਮੌਜੂਦ ਨੇ ਇਸ?
ਜਲਾਲਾਬਾਦ ਦੇ ਵਿੱਚ ਕਾਫੀ ਲੋਕ ਮੌਜੂਦ ਨੇ ਜੀ, ਗਿਣਤੀ ਨਹੀਂ ਹੈ ਪੂਰੀ, ਬਾਕੀ ਕਾਫੀ ਹੈ।
ਹੁਣ ਇਨਸਾਫ ਕੀ ਸਰ
ਭਾਵੇਂ ਵੇਚ ਕੇ, ਭਾਵੇਂ ਕਿਵੇਂ ਵੀ ਕਸਟਮਰ ਨੂੰ ਪੈਸਾ ਦਿੱਤਾ ਜਾਵੇ।
ਜੀ ਅੰਕਲ ਜੀ, ਤੁਹਾਡਾ ਕੀ ਕਹਿਣਾ ਹੈ?
ਮੈਂ ਥੋੜ੍ਹਾ ਜਿਹਾ ਕੰਪਨੀ ਬਾਰੇ ਜਾਣਕਾਰੀ ਦਿਆਂਗਾ ਕਿ ਉੱਨੀ ਸੌ ਤਿਰਾਸੀ ਤੋਂ ਕੰਪਨੀ ਚੱਲ ਰਹੀ ਹੈ ਜੀ। ਦੋ ਹਜ਼ਾਰ ਚੌਦਾਂ ਦੇ ਵਿੱਚ ਬੰਦ ਕੀਤੀ ਗਈ। ਸਾਢੇ ਪੰਜ ਸਾਲ ਦੀ ਟਰਮ ਹੁੰਦੀ ਹੈ ਜੀ। ਤੇ ਤੁਸੀਂ ਇਹ ਹਿਸਾਬ ਲਾਓ, ਇਸ ਸਮੇਂ ਦੇ ਵਿੱਚ ਕਿੰਨੀ ਵਾਰ ਅਸੀਂ ਲੋਕਾਂ ਨੂੰ ਪੈਸਾ ਦਿੱਤਾ ਹੈ।
ਨੰਬਰ ਦੋ ਤੇ ਸਾਰਾ ਸਾਡਾ ਕੰਮ ਇੱਕ ਨੰਬਰ ਦਾ ਸੀ। ਜਿਹੜੇ ਅਸੀਂ ਥੱਲੇ ਵਰਕਰ ਕੰਮ ਕਰਦੇ ਸੀ, ਅਸੀਂ ਬਕਾਇਦਾ ਰਿਟਰਨਾਂ ਭਰਦੇ ਸੀ। ਸਾਡੇ ਕੋਲ ਵਕੀਲ ਅਸੀਂ ਸਾਡੇ ਹੁੰਦੇ ਸੀ ਜਿਹੜੇ ਰਿਟਰਨਾਂ ਫਾਈਲ ਕਰਦੇ ਸੀ। ਦੂਸਰੀ ਗੱਲ ਇਹ ਵੀ ਪੰਜਾਹ ਹਜ਼ਾਰ ਤੋਂ ਉੱਤੇ ਅਸੀਂ ਪੇਮੈਂਟ ਨਹੀਂ ਲੈਂਦੇ ਸੀ।
ਈਪੀਐਫ ਫੰਡ ਵੀ ਤੁਹਾਡੇ ਕਰਿੰਦਾ ਰਿਹਾ?
ਹਾਂਜੀ ਹਾਂਜੀ, ਪੰਜਾਹ ਹਜ਼ਾਰ ਤੋਂ ਉੱਪਰ ਅਸੀਂ ਪੇਮੈਂਟ ਨਹੀਂ ਲੈਂਦੇ ਸੀ। ਅਸੀਂ ਬੈਂਕ ਦੇ ਵਿੱਚੋਂ ਡਰਾਫਟ ਬਣਵਾਉਂਦੇ ਸੀ ਤੇ ਜਿਹਨੂੰ ਪੇਮੈਂਟ ਦਿੰਦੇ ਸੀ, ਅਸੀਂ ਚੈੱਕ ਰਾਹੀਂ ਦਿੰਦੇ ਸੀ। ਤੇ ਇਹਦੇ ਵਿੱਚੋਂ ਦੱਸੋ ਵੀ ਅਸੀਂ ਕਿਹੜੀ ਚੋਰੀ ਠੱਗੀ ਕੀਤੀ ਜਾਂ ਬੇਈਮਾਨੀ ਕੀਤੀ? ਦੂਸਰੀ ਗੱਲ ਇਹ ਹੈ, ਵਰਲਡ ਕੱਪ ਕਬੱਡੀ ਦੇ ਚੱਲਦੇ ਰਹੇ ਨੇ ਪਰਲ ਦੇ ਬਾਦਲ ਸਰਕਾਰ ਦੇ ਟਾਈਮ, ਕਿ ਉਦੋਂ ਲੋਕਾਂ ਨੇ ਉਹ ਵਰਲਡ ਕੱਪ ਨਹੀਂ ਦੇਖੇ ਕਿ ਪਰਲ ਕੰਪਨੀ ਵਾਲੇ ਜਿਹੜੇ ਨੇ ਪ੍ਰਾਈਜ਼ ਦਿੰਦੇ ਨੇ, ਸਾਰਾ ਕੁਝ ਕਰ ਰਹੇ ਨੇ, ਇਹ ਚੋਰ ਨੇ ਕਿ ਠੱਗ ਨੇ? ਸਟੇਜਾਂ ਦੇ ਉੱਤੇ ਬਹਿ ਕੇ ਪ੍ਰਕਾਸ਼ ਸਿੰਘ ਬਾਦਲ ਜਾਂ ਮੁੱਖ ਮੰਤਰੀ, ਮਿਨਿਸਟਰ ਜਿੰਨੇ ਸੀ, ਇਹ ਸਾਰਾ ਕੁਝ ਕਰਦੇ ਸੀ। ਕਿਸੇ ਨੂੰ ਕੋਈ ਭੁੱਲ ਥੋੜੀ ਸੀ ਇਸ ਗੱਲ ਬਾਰੇ। ਇਸ ਕਰਕੇ ਇਹਨਾਂ ਸਰਕਾਰਾਂ ਦੀ ਨੀਅਤ ਤੇ ਨੀਤੀ ਦੇ ਵਿੱਚ ਖੋਟ ਹੈ। ਹੁਣ ਨਿਰਮਲ ਸਿੰਘ ਭੰਗੂ ਨੂੰ ਇਹਨਾਂ ਨੇ ਅੰਦਰ ਬੰਦ ਕਰਕੇ ਰੱਖਿਆ, ਉਹਦੇ ਅੰਦਰ ਕਰਨ ਨਾਲ ਸਾਨੂੰ ਕੀ ਫਾਇਦਾ ਹੋਇਆ? ਹੁਣ ਅੱਜ ਨਿਰਮਲ ਸਿੰਘ ਭੰਗੂ ਇਸ ਦੁਨੀਆ ਤੋਂ ਜਾ ਚੁੱਕਿਆ ਹੈ, ਲੇਕਿਨ ਉਹਦੀ ਪ੍ਰਾਪਰਟੀ ਜਾਇਦਾਦ ਜਿਹੜੀ ਉਹ ਤਾਂ ਇੱਥੇ ਮੌਜੂਦ ਹੈ ਨਾ। ਆ ਨਾਲ ਹੀ ਸਾਡੇ ਪਿੰਡ ਹੈਗਾ ਇੱਥੇ ਆਲ ਬੋਤਲਾ ਚਾਲਾਂ, ਢਾਈ ਸੌ ਕਿੱਲਾ ਜ਼ਮੀਨ ਉੱਥੇ ਪਈ ਹੈ। ਚੂੜੀ ਵਾਲੇ ਦੇ ਵਿੱਚ ਵੀ ਹੈਗੀ ਸੀ, ਬਠਿੰਡੇ ਦੇ ਵਿੱਚ ਵੀ ਹੈਗੀ, ਵੀ ਕਿੱਥੇ ਕਿੱਥੇ ਤੁਹਾਨੂੰ ਦੱਸੀਏ ਜਿਹੜੀ ਸਾਡੀ ਇਸ ਪ੍ਰਾਪਰਟੀ ਪਈ।
ਉਹਨਾਂ ਦੀ ਉਹ ਪ੍ਰਾਪਰਟੀ ਕਿਹਦੇ ਅੰਡਰ ਹੁਣ?
ਪ੍ਰਾਪਰਟੀ ਸਰਕਾਰ ਨੇ ਆਪਦੇ ਅੰਡਰ ਕਰ ਲਈ ਹੈ। ਬਣੀ ਸੀ ਆਪਣੀ ਲੋਢਾ ਕਮੇਟੀ ਬਣੀ ਸੀ ਸਹਿਬੀ, ਉਹਨਾਂ ਨੇ ਆਪਦੇ ਅੰਡਰ ਕੀਤੀ ਹੋਈ ਹੈ।
ਹੂੰ
ਦੇਖੋ, ਸਾਡੀ ਦੇਣਦਾਰੀ ਤਾਂ ਕੁਝ ਵੀ ਨਹੀਂ ਹੈਗੀ, ਚਾਰ ਗੁਣਾ ਸਾਡੇ ਕੋਲ ਪ੍ਰਾਪਰਟੀ ਜਿਹੜੀ ਉਹਨਾਂ ਨੇ, ਜਿੱਥੋਂ ਤੱਕ ਮੇਰਾ ਆਈਡੀਆ ਜਿਹੜੀ ਗੱਲ ਚੱਲਦੀ ਸੀ, ਪੰਜਾਹ ਹਜ਼ਾਰ ਕਰੋੜ ਰੁਪਈਆ ਅਸੀਂ ਦੇਣਾ ਹੈ ਤੇ ਇੱਕ ਲੱਖ ਤਿਰਾਸੀ ਹਜ਼ਾਰ ਕਰੋੜ ਦੀ ਜਾਇਦਾਦ ਜਿਹੜੀ ਇਹਨਾਂ ਨੇ ਆਪਦੇ ਅੰਡਰ ਕੀਤੀ ਹੋਈ। ਤੇ ਫਿਰ ਦੱਸੋ ਕਿੱਥੋਂ ਘਾਟਾ? ਜੇ ਸਾਡਾ ਪੈਸਾ ਲੱਗਿਆ, ਸਾਡੇ ਪੈਸੇ ਦੇ ਨਾਲ ਪ੍ਰਾਪਰਟੀ ਬਣੀ ਹੈ, ਤੇ ਫਿਰ ਉਹ ਪ੍ਰਾਪਰਟੀ ਨੂੰ ਵੇਚ ਕੇ ਇਹਨਾਂ ਵਰਕਰਾਂ ਨੂੰ ਪੈਸਾ ਦੇਣਾ ਚਾਹੀਦਾ, ਜੋ ਪ੍ਰਾਫਿਟ ਜੋ ਵੀ ਹੈ।
ਅਗਲੀ ਰਣਨੀਤੀ ਤੁਹਾਡੇ ਵੱਲੋਂ ਕੀ ਤੈਅ ਕੀਤੀ ਜਾ ਰਹੀ ਹੈ?
ਅਗਲੀ ਰਣਨੀਤੀ ਇਹ ਕਿ ਪਿੱਛੇ ਜਾਂ ਲੋਕ ਸਭਾ ਦੇ ਵਿੱਚ ਸੀਤਾ ਰਮਨ ਬੋਲੀ ਉੱਥੇ ਕਿ ਸਾਡੇ ਕੋਲ ਤਾਂ ਕੋਈ ਪੈਸਾ ਲਾਉਣ ਲੈਣ ਹੀ ਨਹੀਂ ਆਉਂਦਾ, ਅਸੀਂ ਪੈਸਾ ਦੇਣ ਨੂੰ ਤਿਆਰ ਆ। ਜਦ ਕਿ ਅਸੀਂ ਪਹਿਲੇ ਜੰਤਰ ਮੰਤਰ ਤੇ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ ਵਿੱਚ ਵੀ ਜਾ ਕੇ ਆਇਆ, ਸੰਘਰਸ਼ ਕਾਫੀ ਕੀਤਾ, ਲੇਕਿਨ ਇਹ ਜਿਹੜੀਆਂ ਸਰਕਾਰਾਂ ਨੇ ਇਹ ਆਪਸ ਦੇ ਵਿੱਚ ਸਾਨੂੰ ਫੋੜ ਦਿੰਦੀਆਂ ਨੇ ਤੇ ਕਰ ਦਿੰਦੀਆਂ ਜਾਂ ਲੀਡਰ।
ਜਿਹੜਾ ਦਿੱਲੀ ਦੇ ਵਿੱਚ ਧਰਨਾ ਲਾ ਰਹੇ ਹੋ, ਉਹ ਪੂਰੇ ਪੰਜਾਬ ਲੈਵਲ ਦਾ ਜਾਂ ਪੂਰੇ ਇੰਡੀਆ ਲੈਵਲ ਦਾ?
ਪੂਰਾ ਇੰਡੀਆ ਲੈਵਲ ਦਾ ਹੋਵੇਗਾ। ਉਹ ਅਸੀਂ ਧਰਨਾ ਨਹੀਂ ਲਾਣਾ, ਉਹ ਸੀਤਾ ਰਮਨ ਦੇ ਕੋਲ ਲੈ ਕੇ ਆਪਦੀਆਂ ਪਾਲਿਸੀਆਂ ਜਾਣੀਆਂ ਨੇ, ਲਓ ਜੀ ਅਸੀਂ ਆਏ ਬੈਠੇ ਆ, ਸਾਨੂੰ ਸਾਡੀ ਪੇਮੈਂਟ ਦਿੱਤੀ ਜਾਵੇ, ਤੁਸੀਂ ਕਹਿੰਦੇ ਸੀ ਕੋਈ ਲੈਣ ਨਹੀਂ ਆਉਂਦਾ। ਸੋ ਇਸ ਕਰਕੇ ਅਸੀਂ ਸੋਲਾਂ ਤਰੀਕ ਨੂੰ ਇੱਥੋਂ ਚੱਲਾਂਗੇ ਫਿਰੋਜ਼ਪੁਰ ਤੋਂ ਤੇ ਸਤਾਰਾਂ ਤਰੀਕ ਨੂੰ ਉੱਥੇ ਦਿੱਲੀ ਦੇ ਵਿੱਚ ਜਾ ਕੇ ਸੀਤਾ ਰਮਨ ਨੂੰ, ਵਿੱਤ ਮੰਤਰੀ ਨੂੰ ਜਾ ਕੇ ਮਿਲਾਂਗੇ। ਸੋ ਇੰਨੀਆਂ ਹੀ ਗੱਲਾਂ ਦੇ ਨਾਲ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।